ਦੇਖੋ, ਇਹ ਆਮ ਲੋਕਾਂ ਦੀ ਪਹਿਲੇ ਆਵਾਜ਼ ਸੀਗੀ ਵੀ ਜਦੋਂ ਇਹ ਦਿੱਲੀ ਤੋਂ ਵਿਹਲੇ ਕਰਤੇ ਲੋਕਾਂ ਨੇ, ਤਾਂ ਇਹ ਵਿਹਲੇ ਹੋ ਕੇ ਸਿੱਧਾ ਪੰਜਾਬ 'ਚ ਆਉਣਗੇ। ਪਹਿਲਾਂ ਇਹਨਾਂ ਨੇ ਅਨਅਫੀਸ਼ੀਅਲੀ ਸਾਡੇ ਜਿਹੜੇ ਇੱਥੋਂ ਦੇ ਵਜ਼ੀਰਾਂ ਨਾਲ ਜਾ ਕੇ ਕਿਸੇ ਨੇ ਸਕੂਲ ਚੈੱਕ ਕੀਤਾ, ਕਿਸੇ ਨੇ ਕੁਛ ਕੀਤਾ, ਤੇ ਹੁਣ ਇਹ ਕੇਜਰੀਵਾਲ ਸਾਹਿਬ ਦੀ ਜਿਹੜੀ ਇੱਥੇ ਐਂਟਰੀ ਕਰਾਉਣ ਵਾਸਤੇ ਜਿਹੜੀ ਉਹ ਸੀਟ ਵਿਹਲੀ ਕਰਾਈ ਜਾ ਰਹੀ ਹੈ। ਪਹਿਲਾਂ ਰੌਲਾ ਇਹ ਵੀ ਸੀ ਉਹ ਵਿਧਾਨ ਸਭਾ ਦੀ ਵੀ ਇਲੈਕਸ਼ਨ ਲੜ ਕੇ ਵੀ ਮੁੱਖ ਮੰਤਰੀ ਬਣ ਸਕਦੇ ਆ, ਪਰ ਜਦੋਂ ਉਹਨਾਂ ਨੇ ਇਹਦਾ ਸਰਵੇ ਕਰਾਇਆ ਤਾਂ ਉਹਨਾਂ ਨੂੰ ਪਤਾ ਹੀ ਪੰਜਾਬ ਦੇ ਲੋਕ ਸਾਨੂੰ ਇਸ ਐਕਸੈਪਟ ਨਹੀਂ ਕਰਨਗੇ ਇਸ ਗੱਲ ਨੂੰ। ਤਾਂ ਹੁਣ ਉਹਨਾਂ ਨੇ ਐਜ ਰਾਜ ਸਭਾ ਮੈਂਬਰ ਬਣ ਕੇ ਜਿਹੜਾ ਇੱਥੇ ਪੰਜਾਬ ਦੇ ਉੱਤੇ ਜਿਹੜੇ ਕਬਜ਼ਾ ਕਰਨ ਦੀ ਉਹਦੀ ਕੋਸ਼ਿਸ਼ ਹੈ। ਉਹ ਕਾਂਗਰਸ ਪਹਿਲਾਂ ਵੀ ਇੱਥੋਂ ਅਸੀਂ ਸੀਟ ਜਿੱਤੇ ਆ, ਪਰ ਪਾਰਟੀ ਪੂਰੇ ਹੌਸਲੇ ਤੇ ਅਸੀਂ ਪੂਰੇ ਜ਼ੋਰ ਨਾਲ ਜਿਹੜੀ ਇਲੈਕਸ਼ਨ ਲੜਾਂਗੇ ਉੱਥੇ, ਤੇ ਮੈਨੂੰ ਲੱਗਦਾ ਬਹੁਤ ਚੰਗੇ ਰਿਜ਼ਲਟ ਹੋਣਗੇ। ਦੇਖੋ, ਮੈਨੂੰ ਇਹ ਜਿਹੜੀ ਇੱਥੇ ਬਰਨਾਲਾ ਹਲਕੇ ਦੇ ਲੋਕਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਜਿੰਨਾ ਕੁ ਮੈਨੂੰ ਸਮਾਂ ਮਿਲਿਆ, ਮੈਂ ਓਨੇ ਕੁ ਮੁੱਦੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਜਿਹੜਾ 24 ਤਰੀਕ ਨੂੰ ਬੋਲਣ ਦਾ ਸਮਾਂ ਮਿਲਿਆ ਸੀ, ਕੱਲ੍ਹ ਮੈਂ ਆਪਣੇ ਹਲਕੇ ਦੇ ਕੁਝ ਹੋਰ ਮੁੱਦੇ ਵੀ ਉਠਾਉਣਾ ਚਾਹੁੰਦਾ ਸੀ, ਚਾਹੇ ਉਹ ਖੇਤੀਬਾੜੀ ਨੂੰ ਲੈ ਕੇ ਹੋਣ, ਚਾਹੇ ਇੱਥੋਂ ਦੀ ਹੋਰ ਐਜੂਕੇਸ਼ਨ ਨੂੰ ਲੈ ਕੇ ਹੋਣ, ਚਾਹੇ ਉਹ ਮਿਊਨਿਸਪੈਲਿਟੀ ਦੇ ਜਿਹੜੇ ਜਾਂ ਸੀਵਰੇਜ ਦੇ ਜਿਹੜੇ ਪ੍ਰੋਬਲਮ ਨੇ ਉਹਨਾਂ ਨੂੰ ਲੈ ਕੇ ਹੋਣ। ਪਰ ਕੱਲ੍ਹ ਮੈਨੂੰ ਜਿਹੜਾ ਜ਼ੀਰੋ ਆਵਰ ਤੇ ਬੋਲਣ ਦਾ ਟਾਈਮ ਨਹੀਂ ਮਿਲਿਆ, ਜਿਸ ਕਰਕੇ ਮੈਂ ਜਿਹੜਾ ਉੱਥੇ ਨਹੀਂ ਬੋਲ ਸਕਿਆ। ਤੇ ਆਉਣ ਵਾਲੇ ਜਿਹੜਾ ਬਜਟ ਸੈਸ਼ਨ ਦੇ ਜਿਹੜੇ ਵੀ ਰਹਿੰਦੇ ਮਸਲੇ ਜਿਹੜੇ ਹਲਕਾ ਬਰਨਾਲੇ ਦੇ, ਉਹ ਮੈਂ ਸਾਰੇ ਪੂਰੇ ਜ਼ੋਰ ਨਾਲ ਉਠਾਊਂਗਾ। ਦੇਖੋ, ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਉਹਨਾਂ ਤੱਕ ਉਹਨਾਂ ਨੂੰ ਪੁੱਛਿਆ ਲਿਖਤੀ ਵੀ ਮੈਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਵੀ ਹੁਣ ਤੱਕ ਕਿਹੜੇ ਕਿਹੜੇ ਤੁਹਾਡੇ ਕੋਲ ਕਿੰਨੇ ਫੰਡ ਆਏ, ਚਾਹੇ ਉਹ ਟੈਕਸ ਦੇ ਰੂਪ 'ਚ ਆਏ ਹੋਣ, ਚਾਹੇ ਗ੍ਰਾਂਟ ਦੇ ਰੂਪ 'ਚ ਆਏ ਹੋਣ, ਉਹਨਾਂ ਦਾ ਯੂਟਿਲਾਈਜ਼ ਕਿੱਥੇ ਕਿੱਥੇ ਕੀਤਾ, ਕਿਹੜੇ ਪ੍ਰੋਜੈਕਟ ਤੁਹਾਡੇ ਅਧੂਰੇ ਪਏ ਆ, ਕਿਹੜੇ ਤੁਹਾਡੇ ਪ੍ਰੋਜੈਕਟ ਪੂਰੇ ਹੋ ਗਏ, ਤੇ ਜਾਂ ਮਿਊਨਿਸਪੈਲਿਟੀ ਨੇ ਕੀ ਕੀ ਫੈਸਲੇ ਕੀਤੇ ਨੇ, ਉਹਦੇ ਬਾਰੇ ਮੈਂ ਜਾਣਕਾਰੀ ਮੰਗੀ ਹੈ। ਜਦੋਂ ਜਾਣਕਾਰੀ ਆ ਜਾਊਗੀ ਕਿ ਨੈਕਸਟ ਜਿਹੜੀ ਉਹ ਕੀ ਉਹ ਹੋਇਆ, ਕੀ ਨਾ ਹੋਇਆ, ਉਹ ਤੋਂ ਬਾਅਦ ਮੈਂ ਦੱਸ ਸਕਦਾ।